ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਲਗਾਏ ਗਏ ਧਰਨੇ ਵਿੱਚ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ, ਜਦੋਂ ਸ਼ੰਭੂ ਬਾਰਡਰ ਦੇ ਨੇੜੇ ਲੱਗਦੇ ਪਿੰਡਾਂ ਦੇ ਲੋਕਾਂ ਵੱਲੋਂ ਇਕੱਠੇ ਹੋ ਕੇ ਸੈਂਕੜਿਆਂ ਦੀ ਸੰਖਿਆ ਵਿੱਚ ਕਿਸਾਨਾਂ ਦੇ ਧਰਨੇ ਵਾਲੀ ਸਟੇਜ ਤੇ ਪਹੁੰਚ ਕੀਤੀ ਗਈ। ਲਾਗਲੇ ਪਿੰਡਾਂ ਦੇ ਲੋਕਾਂ ਦੀ ਸ਼ੰਭੂ ਬਾਰਡਰ ਨੂੰ ਖੋਲ੍ਹਣ ਦੀ ਮੰਗ ਹੈ।
ਸਾਡਾ ਘੱਟੋ ਘੱਟ 2000 ਬੰਦਾ ਆਇਆ ਹੋਇਆ।
ਕੀ ਮੰਗ ਕਰਦੇ ਹੋ ਤੁਸੀਂ?
ਉਹ ਸਾਰੇ ਪਿੰਡਾਂ ਤੋਂ ਆਏ ਹੋਏ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਯਾਰ, ਮੇਰੀ ਗੱਲ ਸੁਣ, ਸਾਡੇ ਪਰੇਸ਼ਾਨ ਕਰਨ ਆਏ ਹੋ। ਕਚਹਿਰੀਆਂ ਬੋਲੀ ਚੁੱਕ ਕੇ ਪਿੰਡ ਵੜਦੇ ਹੋ ਸਾਡੇ ਜਾ ਕੇ, ਅਸੀਂ ਫਿਰ ਵੀ ਕਹਿੰਦੇ ਕੋਈ ਗੱਲ ਨਹੀਂ, ਸਾਡੇ ਭਰਾ ਨੇ।
ਇੱਧਰ ਗੱਲ ਕਰੋ।
ਸਾਨੂੰ BJP ਦੇ ਬੰਦੇ ਦੱਸ ਦਿਓ ਤੁਸੀਂ ਯਾਰ, ਹਿਸਾਬ ਹੁੰਦਾ ਕੋਈ ਯਾਰ। ਬਹਿ ਕੇ ਦਿਓ ਟਾਈਮ, ਦਿਓ ਟਾਈਮ, ਕਰੋ ਗੱਲ।
ਮੇਰਾ ਨਾਂ ਕੁਲਬੀਰ ਸਿੰਘ, ਪਿੰਡ ਰਾਜਗੜ੍ਹ, ਨਿਹੰਗ ਸਿੰਘ ਬੁੱਢਾ ਦਲ। ਅਸੀਂ ਇਹ ਅਪੀਲ ਕਰਨ ਚਾਹੁੰਦੇ ਹਾਂ ਚੈਨਲ ਦੇ ਮਾਧਿਅਮ ਰਾਹੀਂ, ਅਸੀਂ ਆਉਣ ਵਾਲੇ ਸਮੇਂ 'ਚ ਰੋਡ ਤੇ ਜਾਮ ਕਰਾਂਗੇ ਹੀ ਕਰਾਂਗੇ। ਅਸੀਂ ਜਿਹੜੇ ਸਾਡੇ ਸ਼ਾਰਟਕਟ ਅਸੀਂ ਇਹਨਾਂ ਨੂੰ ਪੁਲ ਆਰਟੀਫਿਸ਼ੀਅਲ ਬਣਾ ਕੇ ਦਿੱਤੇ ਨੇ, ਉੱਥੇ ਵੀ JCB ਨਾਲ ਖੱਡੇ ਮਾਰ ਕੇ ਅਸੀਂ ਪੂਰੀ ਤਰ੍ਹਾਂ ਦੇ ਜਾਮ ਕਰਕੇ ਵੱਡੇ ਲੈਵਲ ਤੇ ਇਹਦਾ ਸੰਘਰਸ਼ ਕਰਾਂਗੇ। ਇਹ ਸਾਡੀ ਬੇਨਤੀ ਪੱਕਾ। ਇਹ ਸਰਕਾਰ ਦੇ ਕੰਨੀਂ ਪਾ ਦਿਓ, ਜ਼ਿਮੀਂਦਾਰਾਂ ਦੇ ਕੰਨੀਂ ਪਾ ਦਿਓ।
ਉਹਦੇ ਨਾਲ ਪਰੇਸ਼ਾਨ ਤਾਂ ਆਮ ਜਨਤਾ ਹੀ ਹੋਏਗੀ, ਜਿਹੜੀ ਹੁਣ ਹੋ ਰਹੀ ਹੈ, ਫਿਰ ਉੱਥੇ ਵੀ ਹੋਏਗੀ।
ਜਨਤਾ ਜਦੋਂ 30 ਪਿੰਡਾਂ ਦੇ ਹੀ ਪਰੇਸ਼ਾਨ ਹੋ, ਸਾਡੀ ਪਰੇਸ਼ਾਨੀ ਵੀ ਤੇ ਹੈ ਨਾ।
ਇਹਦਾ ਕੀ ਹੱਲ ਹੈ?
ਸਾਡੇ ਬੱਚੇ ਨਹੀਂ, ਦਿਹਾੜੀਦਾਰ ਨਹੀਂ ਦਿਹਾੜੀ ਕਰਨ ਜਾ ਸਕਦੇ। ਹੁਣ ਜਿੱਦਣ ਪਾਣੀ ਆ ਗਿਆ, ਅਗਲੇ ਮਹੀਨੇ ਫਲੱਡ ਆ ਗਿਆ, ਸਾਡੇ ਰਸਤੇ ਰੁੜ੍ਹ ਜਾਣੇ ਨੇ, ਫਿਰ ਤਾਂ ਘਰ ਬੈਠੇ ਮਰਾਂਗੇ ਅਸੀਂ।
25 ਮੌਤਾਂ ਹੋ ਗਈ ਸਾਡੇ ਇਲਾਕੇ 'ਚ, ਅੰਬਾਲੇ ਨਾ ਜਾਣ 'ਚ ਹਸਪੀਟਲ 'ਚ।
ਤੇ ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ, ਬਨੂੜ ਰੋਡ ਪੱਕਾ ਬੰਦ ਕਰਾਂਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ।
ਜਿੰਨੇ ਵੀ ਪਿੰਡਾਂ 'ਚ ਸਾਰੇ ਹੀ ਬਲੌਕ ਕੀਤੇ ਜਾਣਗੇ।
ਪਿੰਡਾਂ ਦੇ ਵਿੱਚੋਂ ਇਹਨਾਂ ਦਾ ਬਾਈਕਾਟ ਕਰਾਂਗੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਟੂ ਵੀਲਰ ਦਾ ਰਸਤਾ ਕਿਸਾਨ ਸਰਕਾਰ ਰਲ ਕੇ ਖੋਲ੍ਹ ਦੇਣ ਜ਼ਰੂਰ, ਨਹੀਂ ਤਾਂ ਸਾਰੇ ਪਿੰਡ ਇਕੱਠੇ ਹੋ ਕੇ ਜੋ ਵੀ ਅੱਗੇ ਦੀ ਹੋਏਗੀ ਰਣਨੀਤੀ, ਉਹ ਜਾਰੀ ਕਰਾਂਗੇ।
ਮੈਂ ਅੰਬਾਲੇ ਦੇ ਪੈਸੇ ਲੈ ਕੇ ਆਪਣੀ ਘਰ ਵਾਲੀ ਦੀ ਦਵਾਈ ਲੈਣ ਜਾਣਾ ਸੀ। ਇਹਨਾਂ ਬੰਦਿਆਂ ਨੇ ਇੱਥੇ ਮੈਨੂੰ ਨਿਕਲਣ ਦਿੱਤਾ। 12 ਤਰੀਕ ਨੂੰ, 13 ਨੂੰ ਲੱਗਣਾ ਤਾਂ 12 ਨੂੰ ਮੈਨੂੰ ਇਹਨਾਂ ਨੇ ਨਿਕਲਣ ਨਹੀਂ ਦਿੱਤਾ। ਮੈਨੂੰ ਇਹ ਗੱਲ ਕਹੀ, ਮੈਂ ਕਿਹਾ ਆਪਣੀ ਘਰ ਵਾਲੀ ਦੀ ਦਵਾਈ ਲੈਣ ਜਾਣਾ ਵੀ ਮੈਂ ਅੰਬਾਲੇ ਦੇ ਪੈਸੇ ਲੈ, ਕੱਲ੍ਹ ਮੈਂ ਅੰਬਾਲਾ ਦਿਹਾੜੀ ਕਰਕੇ ਆਇਆ ਵੀ ਦਿਹਾੜੀ ਆਉਂਦਾ ਮੈਂ ਪੈਸੇ ਲੈ ਕੇ ਆਪਣੀ ਘਰ ਵਾਲੀ ਦੀ ਦਵਾਈ ਲੈ ਕੇ ਮੈਂ ਦੌਰੇ ਦੀ ਦਵਾਈ ਆ। ਇਹਨਾਂ ਬੰਦਿਆਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਜ਼ਿਆਦਾ ਬੋਲਿਆ ਪੁਲਿਸ ਵਾਲਾ ਵੀ ਤੈਨੂੰ ਚੱਕ ਕੇ ਘੱਗਰ ਮਾ ਗੇਰ ਦੇਣਗੇ। ਮੇਰੀ ਵੀਡੀਓ ਪਹਿਲਾਂ ਵੀ ਆਈ ਵੀ ਆ ਕਿ ਨਾਕਾ ਤੋਂ ਇਹ ਬੰਦਾ ਨਾ ਲਾਇਆ। ਮੈਂ ਤਾਂ ਆਪਣਾ ਗਰੀਬ ਬੰਦਾ, ਦਿਹਾੜੀਦਾਰ ਬੰਦਾ, ਇਹਨਾਂ ਨੇ ਮੈਨੂੰ ਨਹੀਂ ਨਿਕਲਣਾ, ਨਾਕਾ ਤੋਂ ਖੱਟਰ ਸਾਹਿਬ ਨੇ ਲਾਇਆ।
ਨਹੀਂ, ਮੈਂ ਤੇ ਸਰਕਾਰ ਨੂੰ ਅਪੀਲ ਕਰਦਾ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਸਰਕਾਰ ਬਣ ਗਈ ਹੈ, ਹੁਣ ਥੋੜ੍ਹੇ ਦਿਨਾਂ 'ਚ ਇਹਨਾਂ ਦਾ ਸਾਰਿਆਂ ਦੇ ਮਸਲੇ ਹੱਲ ਕਰਨ, ਇਹ ਵੀ ਆਪਣੇ ਘਰਾਂ ਨੂੰ ਜਾਣ ਤੇ ਲੋਕ ਵੀ ਆਪਣਾ ਜੋ ਰਸਤਾ ਸਭ ਕੁਝ ਸਹੀ ਹੋ ਜਾਏ। ਇਹ ਸਰਕਾਰ ਦੀ ਸਾਰੀ ਇਹ ਨਾ ਤੇ ਇਹਨਾਂ ਦਾ ਸ਼ੌਂਕ ਇੱਥੇ ਬਹਿਣਾ ਤੇ ਰੋਡ ਰੋਕਣਾ, ਇਹ ਤੇ ਉਹਦੀ ਵਜ੍ਹਾ ਨਾਲ ਜਿਹੜੀ ਆਮ ਪਬਲਿਕ ਨੂੰ ਤਾਂ ਪਰੇਸ਼ਾਨੀ ਹੋਈ ਹੈ, ਇਹਦਾ ਕਾਰਨ ਤਾਂ ਸਾਰਾ ਸਰਕਾਰ ਹੀ ਹੈ ਜੀ। ਨਹੀਂ, ਚਲੋ ਜਲਦੀ, ਅਸੀਂ ਤੇ ਕਹਿੰਦੇ ਜਲਦੀ ਕਰਕੇ ਤੇ ਇਹ ਮਸਲੇ ਦਾ ਹੱਲ ਕਰਨ ਤੇ ਇਹ ਲੋਕ ਵੀ ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਹੋਵੇ, ਇਹ ਵੀ ਲੋਕ ਆਪਣੇ ਘਰਾਂ 'ਚ ਜਾ ਕੇ ਆਪਣਾ ਕੰਮ ਕਾਰ ਕਰਨ। ਜਿਹੜੀ ਇੰਨੀ ਆਪਣੀ ਤਾਕਤ ਇੱਦਾਂ ਵੇਸਟ ਹੋ ਰਹੀ, ਉਹ ਕਿਸੇ ਚੰਗੇ ਪਾਸੇ ਲੱਗੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।